ਕਹਿੰਦੇ ਪੰਡੋਰੀ ਵਾਲਾ ਆਹ ਬਿੱਲਾ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਤੇ ਦੂਸਰੇ ਪਾਸੇ ਦੇਖਾਂਗੇ ਨੰਬਰ ਪੰਡੋਰੀ ਬ੍ਰਦਰ ਜੀ ਇਸ਼ਾਰੇ ਕਰਦੇ ਨੇ ਕਿ ਨੰਬਰ ਰੇਡਰ ਨੇ ਆਹ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਲਪੀ ਜੋਤਿਆ ਪਾਗਲੀ ਕਬੱਡੀ ਖੇਡ ਦੇ ਮੈਦਾਨ ਵਿੱਚ ਕਿ ਜਦ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ। ਆਹ ਰਾਜੇ ਖੇਲੇ, ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਉਹ ਫੋਕੇ ਲਲਕਾਰਿਆਂ ਦਾ। ਆਹ ਕਹਿੰਦੇ ਯੋਧਾ ਪਾਉਂਦਾ ਹੋਇਆ ਕਬੱਡੀ, ਦੂਸਰੇ ਪਾਸੇ ਪੰਡੋਰੀ ਵਾਲਾ ਜਾਫੀ, ਪਰ ਨੰਬਰ ਸਾਡੇ ਇੰਦਰਜੀਤ ਸਿੰਘ ਜੀ ਭਾ ਬਿੱਲਾ ਕਹਿੰਦੇ ਫੇਰ ਆ ਗਿਆ, ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਇਹ ਆ ਕਹਿੰਦੇ ਪੰਡੋਰੀ ਵਾਲਾ ਆਹ ਬਿੱਲਾ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ।
ਹੈਲੋ,
ਦੂਸਰੇ ਪਾਸੇ ਨੰਬਰ ਰੇਡਰ ਦਾ।
ਉਹ ਨਾਲ ਦੀ ਨਾਲ ਮੇਰੇ ਵੀਰੋ ਸਟੇਜ ਦਾ ਨਵਦੀਪ ਸਿੰਘ ਜੀ ਪੰਨੂ ਸਾਹਿਬ, ਉਹਨਾਂ ਦੇ ਕਾਉਂਸਲਰ ਜਿੰਨੇ ਵੀ ਆਏ ਨੇ ਸਾਰੇ, ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਨੌਜਵਾਨ ਗੱਭਰੂ ਦੀ ਸ੍ਰੀ ਹਰਗੋਬਿੰਦਪੁਰ ਦੇ ਔਰ ਸਾਰੇ ਸਾਥੀ ਉਹਨਾਂ ਦੇ ਨਾਲ ਪਹੁੰਚੇ ਨੇ, ਜਿੰਨੇ ਵੀ ਕਾਉਂਸਲਰ ਸਾਹਿਬ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਮਾਨ ਸਨਮਾਨ ਸਮੁੱਚੀ ਕਲੱਬ ਵੱਲੋਂ ਨਵਦੀਪ ਸਿੰਘ ਆਏ ਨੇ, ਸਾਰੀ ਪਾਰਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਦਲਜੀਤ ਸਿੰਘ ਜੀ ਸਾਬਕਾ ਸਰਪੰਚ ਮੰਡ ਸਾਹਿਬ ਪਹੁੰਚੇ ਨੇ, ਉਹਨਾਂ ਦਾ ਜੀ ਆਇਆਂ ਨੂੰ ਧੰਨਵਾਦ, ਉਚੇਚੇ ਤੌਰ ਤੇ ਆਏ ਨੇ। ਈਟੀਓ ਸਾਹਿਬ ਹਰਦੇਵ ਸਿੰਘ ਜੀ, ਸਰਦੂਲ ਸਿੰਘ ਜੀ ਮਲੇਸ਼ੀਆ ਤੋਂ, ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਗੁਰਪਾਲ ਸਿੰਘ ਜੀ ਭੁੰਮਾ ਦੁਬਈ ਤੋਂ, ਸਾਰਿਆਂ ਦਾ ਮਾਨ ਸਨਮਾਨ ਸੋਨੂ ਔਲਖ ਜੀ, ਪਰਮਿੰਦਰ ਸਿੰਘ ਜੀ ਪੱਡਾ ਸਾਹਿਬ ਕਰ ਰਹੇ ਨੇ, ਸਮੁੱਚੀ ਕਲੱਬ ਸਾਰਿਆਂ ਦਾ, ਔਰ ਨਾਲ ਇੱਕ ਯਾਦਗਾਰੀਆਂ ਫੋਟੋ ਸਾਂਝੀ ਕਰ ਰਹੇ ਸਾਰਿਆਂ ਦੀ ਪੰਨੂ ਸਾਹਿਬ ਤੇ ਉਹਨਾਂ ਦੇ ਨਾਲ ਸਮੁੱਚੇ ਕੌਂਸਲਰ, ਬਹੁਤ ਬਹੁਤ ਜੀ ਆਇਆਂ ਨੂੰ। ਰਾਜਾ ਜੀ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਅਕਾਲੀ ਦਲ, ਬੜਾ ਹੋਣਹਾਰ ਗੱਭਰੂ ਆ, ਮਾਣ ਆ ਸਾਨੂੰ ਉਹਨਾਂ ਤੇ, ਉਹਨਾਂ ਨੇ ਬਹੁਤ ਬਹੁਤ ਜੀ ਆਇਆਂ ਨੂੰ। ਜਸਕਰਨ ਸਿੰਘ ਜੀ ਗੀਲਾ ਬੱਜੂ ਔਰ ਸਾਡੀ ਸਮੁੱਚੀ ਕਲੱਬ ਸਾਰਿਆਂ ਦਾ ਬਹੁਤ ਰਿਣੀ ਹੈ ਜੋ ਵੀ ਗੈਸਟ ਆਉਂਦਾ। ਤੇ ਦਰਸ਼ਕ ਵੀਰੋ, ਇੱਕ ਤੁਹਾਡੀ ਜਾਣਕਾਰੀ ਵਾਸਤੇ ਕਿ ਜੇ ਖਿਡਾਰੀ ਰੰਗ ਬਰੰਗੀਆਂ ਖੇਡਾਂ ਇਸ ਗਰਾਊਂਡ 'ਚ ਹੁੰਦੀਆਂ, ਸਾਰੇ ਇੱਕ ਥਾਂ ਖੇਡਦੇ ਆ, ਤੇ ਅੱਜ ਸਾਡੇ ਲਈ ਇਹ ਵੀ ਮਾਣ ਗੱਲ ਆ ਵੀ ਜੇ ਕਲੱਬ ਦੇ ਸਾਡੇ ਮੈਂਬਰ ਸਾਹਿਬਾਨ ਜਿੱਥੇ ਮਰਜ਼ੀ ਵੱਖਰੀ ਪਾਰਟੀਆਂ ਨਾਲ ਜੁੜੇ ਹੋਣ, ਪੋਲੀਟੀਕਲੀ ਕਿਸੇ ਨਾਲ ਪਿਆਰ ਹੋਵੇ, ਪਰ ਕਲੱਬ 'ਚ ਆ ਕੇ ਬਾਬੇ ਨਾਮਦੇਵ ਦੇ ਟੂਰਨਾਮੈਂਟ ਤੇ ਇੱਕ ਮੁੱਠ ਹੋ ਜਾਂਦੇ ਬਾੜ ਸਾਹਿਬ ਸਾਰੇ ਇਕੱਠੇ। ਤੇ ਸਾਨੂੰ ਇਹ ਵੀ ਮਾਣ ਵਾਲੀ ਗੱਲ ਆ ਕਿ ਬਾੜ ਸਾਹਿਬ ਉਹ ਦਿਨ ਹੀ ਜਦੋਂ ਗਰਾਊਂਡ 'ਚ ਆ ਕੇ ਪੱਗ ਬੰਨ੍ਹਦੇ ਹੁੰਦੇ ਸੀ, ਸਵੇਰੇ ਸਵਖਤੇ ਆਉਣਾ, ਸਾਰੀ ਸਮੁੱਚੀ ਕਲੱਬ ਬਹਿ ਕੇ ਇੱਥੇ ਰਿਹਾ ਕਰਦੀ ਸਾਰਾ ਟੂਰਨਾਮੈਂਟ ਨੂੰ ਇੱਥੋਂ ਤੱਕ ਪਹੁੰਚਾਉਣ ਵਾਸਤੇ। ਅੱਜ ਜਿੱਥੇ ਉਹ ਬਾੜ ਸਾਹਿਬ ਤਰਲੋਕ ਸਿੰਘ ਦੀ ਬਾਠ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਪੁੱਜੇ ਨੇ, ਉੱਥੇ ਹੀ ਕਾਂਗਰਸ ਦੇ ਲੀਡਰ ਸਾਹਿਬਾਨ ਵੱਖਰੇ ਵੱਖਰੇ ਪਾਰਟੀਆਂ ਦੇ ਲੀਡਰ ਸਾਰੇ ਪਹੁੰਚੇ ਨੇ, ਉੱਥੇ ਹੀ ਭਾਜਪਾ ਦੇ ਲੀਡਰ ਬਲਜਿੰਦਰ ਸਿੰਘ ਜੀ ਬੈਠੇ ਨੇ, ਉੱਥੇ ਆਪ ਦੇ ਆਗੂ ਕੱਲ ਵੀ ਆਏ ਸੀ, ਉਹਨਾਂ ਵੀ ਆਉਣਾ। ਸੋ ਸਾਰੀਆਂ ਪਾਰਟੀਆਂ ਪੋਲੀਟੀਕਲ ਭੁੱਲ ਕੇ ਗਰਾਊਂਡ ਦੇ ਵਿੱਚ ਬਾਬਾ ਨਾਮਦੇਵ ਜੀ ਨੂੰ ਸਮਰਪਿਤ ਹੋ ਕੇ ਉਹ ਇੱਕ ਥਾਂ ਬੈਠਦੇ ਨੇ, ਬੜਾ ਇਹ ਸਾਡੇ ਲਈ ਮਾਣ ਵਾਲੀ ਗੱਲ ਆ। ਇੱਕ ਸਟੇਜ ਤੇ ਪੰਜਾਬ ਦੀਆਂ ਜਿੰਨੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ ਸਾਰੇ ਆਉਂਦੇ ਨੇ ਔਰ ਇੱਕ ਗਰਾਊਂਡ 'ਚ ਸਾਰੀ ਸਮੁੱਚੀ ਕਲੱਬ ਵੱਖਰੀਆਂ ਵੱਖਰੀਆਂ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੀ ਇਕੱਠੀ ਹੋ ਕੇ ਕੰਮ ਕਰਦੀ ਆ। ਇਹ ਵੱਖਰੇ ਤਰ੍ਹਾਂ ਦਾ ਗੁਲਦਸਤਾ ਬਣ ਜਾਂਦਾ। ਮਿੱਤਰੋ, ਇਹ ਵਾਹਿਗੁਰੂ ਕਰੇ ਕਿਰਪਾ, ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਸਭ ਰਾਜਨੀਤਿਕ ਵਖਰੇਵੇਂ ਭੁੱਲ ਕੇ ਪੰਜਾਬ ਦੀ ਲੜਾਈ ਲੜ ਰਹੇ ਕਿਸਾਨਾਂ ਦੇ ਨਾਲ ਯੋਗਦਾਨ ਪਾਓ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਟੂਰਨਾਮੈਂਟ ਦੇ ਵਿੱਚ ਅਗਲਾ ਮੈਚ ਜਿਹੜਾ ਹੋਣਾ ਵਾ, ਉਹਦੇ ਵਿੱਚ ਲਾਈਨ ਅਪ ਕਰਾ ਕੇ ਮੇਰੇ ਵੀਰੋ ਅੱਜ ਦੇ ਸਾਰੇ ਮਹਿਮਾਨ ਅੱਗੇ ਬੇਨਤੀ ਕਰੂੰਗਾ ਕਿ ਉਹ ਜਾ ਕੇ ਆਸ਼ੀਰਵਾਦ ਦੇ ਕੇ ਇੱਕ ਯਾਦਗਾਰੀ ਫੋਟੋ ਜ਼ਰੂਰ ਕਰਾਉਣ। ਸੋ ਜਦੋਂ ਨਵੀਆਂ ਟੀਮਾਂ ਆਉਂਦੀਆਂ, ਉਹਨਾਂ ਲਾਈਨ ਅਪ ਕਰਾਉਣ। Thank you ਜੀ।
ਹਾਂਜੀ, ਬੇਨਤੀ ਕਰਦੇ ਹਾਂ, ਮੈਂ ਇੱਕ ਵਾਰ ਫਿਰ ਬੇਨਤੀ ਕਰਦਾ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆਂ, ਦੂਸਰੇ ਪਾਸੇ ਬਾਬਾ ਕਾਲਾ ਮਹਿਰ ਜੀ ਸਪੋਰਟਸ ਕਲੱਬ ਸੰਧਵਾਂ ਦੀਆਂ ਟੀਮਾਂ ਜਿਹੜੀਆਂ ਅਗਲੇ ਮੈਚ ਦੀਆਂ, ਉਹ ਦੋਨੇ ਟੀਮਾਂ ਖੇਡ ਮੈਦਾਨ ਵਿੱਚ ਆਉਣ। ਆਹ ਸਾਹਮਣੇ ਜੋਤਾ ਕਹਿੰਦੇ ਕਬੱਡੀ ਪਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ। ਆਹ ਕਹਿੰਦੇ ਜੋਤੇ ਦੀ ਉਂਗਲ ਖੜੀ ਹੈ, ਖੇਡ ਦੇ ਮੈਦਾਨ ਵਿੱਚ ਹੈ। ਆਹ ਬਿੱਲੇ ਨੇ ਕਹਿੰਦੇ ਫਿਰ ਕਬੱਡੀ ਪਾਈ ਹੈ, ਖੇਡ ਦੇ ਮੈਦਾਨ ਵਿੱਚ ਹੈ। ਆਹ ਕਹਿੰਦੇ ਬਿੱਲਾ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ ਕਿ ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਆਹ ਰਾਜੇ ਖੇਲੇ ਮਰਦ ਮੈਦਾਨੋਂ, ਆਹ ਡਰ ਕੇ ਨਹੀਂ ਭੱਜਦੇ। ਆਹ ਕਹਿੰਦੇ ਬਿੱਲਾ ਤੇ ਦੂਸਰੇ ਪਾਸੇ ਆ ਜਾਫੀ ਕਹਿੰਦੇ ਦਕੋਹੇ ਦੀ ਟੀਮ ਦਾ ਮੇਰੇ ਮਿੱਤਰੋ, ਆਹ ਕਮਾਲ ਕਰ ਗਿਆ, ਕੈਂਟੀ ਜੜ ਗਿਆ। ਲਓ ਸਾਹਮਣੇ ਵੱਜੀ ਹੋਈ ਕੈਂਟੀ ਤੇ ਹੁੰਦੀ ਹੋਈ ਬੱਲੇ ਬੱਲੇ, ਆਹ ਸਾਹਮਣੇ ਪਾਸੇ ਲੱਗਿਆ ਯੋਰ ਤੇ ਨੰਬਰ ਦੇਖਾਂਗੇ ਸਾਹਮਣੇ ਦਕੋਹੇ ਵਾਲੇ ਜਾਫੀ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਹ ਕਹਿੰਦੇ ਦੁਨੀਆ ਗੋਪੀ ਕਹਿੰਦੀ ਹੈ, ਆਹ ਕਹਿੰਦੇ ਗੋਪੀ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਲਪੀ ਗੱਭਰੂਆ ਪਾਵਲੀ ਕਬੱਡੀ ਖੇਡ ਦੇ ਮੈਦਾਨ ਵਿੱਚ ਹੈ। ਦੂਸਰੇ ਪਾਸੇ
ਹੈਲੋ, ਬਾਬਾ ਕਾਲਾ ਮਹਿਰ ਕਬੱਡੀ ਕਲੱਬ ਸੰਧਵਾਂ ਤੇ ਬੱਲਪੁਰੀਆਂ, ਦੋਵੇਂ ਟੀਮਾਂ ਕੱਟ ਦੇਣੀਆਂ, ਦੋ ਮਿੰਟ ਦੇ ਵਿੱਚ ਵਿੱਚ ਗਰਾਊਂਡ 'ਚ ਆ ਜਾਓ। ਤੀਸਰਾ ਤੇ ਚੌਥਾ ਸਥਾਨ ਹੈ ਜੋ ਮੈਚ ਖੇਡਿਆ ਜਾਊਗਾ ਥਰਡ ਤੇ ਫੋਰਥ ਪੋਜੀਸ਼ਨ ਦੇ ਲਈ। ਦੋਵੇਂ ਟੀਮਾਂ ਜਲਦੀ ਗਰਾਊਂਡ 'ਚ ਆ ਜਾਓ, ਇੱਕ ਆਉਣ ਰਹੀ ਆ ਤੇ ਦੂਸਰੀ ਨਹੀਂ ਆ ਰਹੀ। ਛੇਤੀ ਆ ਜਾਓ ਭੱਜ ਕੇ, ਦੋਵਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਆ। ਥਰਡ ਤੇ ਫੋਰਥ ਪੋਜੀਸ਼ਨ ਬਾਬਾ ਕਾਲਾ ਮਹਿਰ ਕਬੱਡੀ ਕਲੱਬ ਸੰਧਵਾਂ ਤੇ ਬੱਲਪੁਰੀਆਂ, ਛੇਤੀ ਆਓ ਜੀ।
ਹਾਂਜੀ, ਦੋਨੇ ਟੀਮਾਂ ਜਿਹੜੀਆਂ ਖੇਡ ਮੈਦਾਨ 'ਚ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਅਗਲੇ ਮੈਚ ਦੀਆਂ ਟੀਮਾਂ ਨੂੰ ਆਓ ਸਾਹਮਣੇ ਪਾਸੇ ਕਹਿੰਦੇ ਲੱਗਦਾ ਹੋਇਆ ਜੱਫਾ ਖੇਡ ਦੇ ਮੈਦਾਨ ਵਿੱਚ। ਇਹ ਕਹਿੰਦੇ ਲਓ ਮੇਰੇ ਵੀਰੋ, ਆਹ ਬੱਲੇ ਬੱਲੇ ਕਰਾ ਗਿਆ ਖੇਡ ਦੇ ਮੈਦਾਨ ਵਿੱਚ ਤੇ ਨੰਬਰ ਦੇਖਾਂਗੇ ਸਾਹਮਣੇ ਦਕੋਹੇ ਵਾਲੇ ਜਾਫੀ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੱਲ ਗੱਭਰੂਆ ਪਾਗਲੀ ਕਬੱਡੀ ਖੇਡ ਮੈਦਾਨ ਵਿੱਚ। ਲਓ ਦਕੋਹੇ ਦੀ ਟੀਮ ਵੱਲੋਂ ਫਿਰ ਦੇਖਾਂਗੇ ਪੰਡਤ ਨੇ ਆਹ ਕਬੱਡੀ ਪਾਈ ਹੈ। ਲਓ ਪੰਡਤ ਪਾਉਂਦਾ ਹੋਇਆ ਕਬੱਡੀ ਤੇ ਦੂਸਰੇ ਪਾਸੇ ਹੈ ਜਾਫੀ ਕਹਿੰਦੇ ਪੰਡੋਰੀ ਦੀ ਟੀਮ ਦਾ, ਆਹ ਕਹਿੰਦੇ ਜੱਫਾ ਭਰ ਗਿਆ ਹੈ ਖੇਡ ਦੇ ਮੈਦਾਨ ਵਿੱਚ ਤੇ ਨੰਬਰ ਦੇਖਾਂਗੇ ਸਾਹਮਣੇ ਪੰਡੋਰੀ ਵਾਲੇ ਗੱਭਰੂ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਐਨ ਮੇਲਾ ਕਹਿੰਦੇ ਚੋਟੀ ਦਾ ਚੱਲਦਾ ਹੈ, ਦੁਨੀਆ ਵਿੱਚ ਕਹਿੰਦੇ ਧੁੱਪ ਪਈ ਹੋਈ ਹੈ ਐਡੇ ਵੱਡੇ ਮੇਲੇ ਦੀ। ਆਹ ਕਹਿੰਦੇ ਘੁਮਾਣਾ ਦੀ ਧਰਤੀ ਦੇ ਹਰ ਸਾਲ ਵੱਡੇ ਪੱਧਰ ਤੇ ਖੇਡ ਮੇਲਾ ਕਰਵਾਇਆ ਜਾਂਦਾ ਹੈ। ਆਹ ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਹੈ ਮੇਰੇ ਵੀਰੋ। ਆਹ ਸਾਹਮਣੇ ਘੁਮਾਣ ਦੀ ਧਰਤੀ, ਆਹ ਬਿੱਲੇ ਦੀ ਕਬੱਡੀ ਤੇ ਦੂਸਰੇ ਪਾਸੇ ਆ ਜਾਫੀ ਕਹਿੰਦੇ ਆਹ ਦਕੋਹੇ ਦੀ ਟੀਮ ਦਾ ਜਾਫੀ ਮੇਰੇ ਵੀਰੋ, ਆਹ ਬੱਲੇ ਬੱਲੇ ਕਰਾ ਗਿਆ ਖੇਡ ਦੇ ਮੈਦਾਨ ਵਿੱਚ ਤੇ ਸਾਹਮਣੇ ਪਾਸੇ ਆਹ ਕਹਿੰਦੇ ਬਿੱਲੂ ਆ ਮੇਰੇ ਵੀਰੋ, ਤੇ ਨੰਬਰ ਦੇਖਾਂਗੇ ਸਾਹਮਣੇ ਜਾਫੀ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਫਿਰ ਦੇਖਾਂਗੇ, ਆਹ ਸਾਹਮਣੇ ਪਾਸੇ ਅੰਸ਼, ਅੰਸ਼ ਦੀ ਕਬੱਡੀ ਭਾਰੀ ਹੈ ਫਿਰ ਦੇ ਮੈਦਾਨ ਵਿੱਚ, ਤੇ ਜਾਫੀ ਨੇ ਆਹ ਤਿੰਨਾਂ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ, ਆਹ ਸਾਗਰ ਵਿੱਚ ਨਾ ਪੈਂਦੇ ਕੁਝੇ। ਆਹ ਸਾਹਮਣੇ ਪਾਸੇ ਇਹ ਕਹਿੰਦੇ ਜੋਰਾ ਮੇਰੇ ਵੀਰੋ, ਆਹ ਕਹਿੰਦੇ ਜੋਰੇ ਨੇ, ਇਹ ਕਹਿੰਦੇ ਜੋਰ ਦੇ ਨਾਲ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੰਦਾ ਹੈ। ਨੰਬਰ ਕਹਿੰਦੇ ਜੋਰੇ ਦਾ। ਚੱਲਦੇ ਹੋਏ ਮੈਚ ਦੀਆਂ ਦੋ ਦੋ ਕਬੱਡੀਆਂ ਬਾਕੀ ਨੇ। ਮੈਂ ਬੇਨਤੀ ਕਰਦਾ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆ ਵਰਸਜ ਬਾਬਾ ਕਾਲਾ ਮਹਿਰ ਜੀ ਸਪੋਰਟਸ ਕਲੱਬ ਸੰਧਵਾਂ, ਇਹ ਦੋਨੇ ਟੀਮਾਂ ਅਗਲੇ ਮੈਚ ਵਾਸਤੇ ਉਹ ਖੇਡ ਦੇ ਮੈਦਾਨ ਵਿੱਚ ਆਉਣ। ਚੱਲਦਾ ਹੋਇਆ ਮੈਚ ਜਿਹੜਾ ਹੈ, ਆਖਰੀ ਪਲਾਂ ਵਿੱਚ ਵਾਧਾ ਹੋਇਆ ਹੈ। ਲਓ ਕਬੱਡੀ ਫਿਰ ਦੇਖਾਂਗੇ, ਆਹ ਜੋਤੇ ਨੇ ਭਾਈ ਹੈ, ਆਹ ਸਾਹਮਣੇ ਜੋਤੇ ਦੀ ਕਬੱਡੀ ਖੇਡ ਦੇ ਮੈਦਾਨ ਵਿੱਚ, ਤੇ ਜਾਫੀ ਆਹ ਪੱਟਾਂ ਦੇ ਥਾਪੀਆਂ ਮਾਰਦੇ ਨੇ। ਆਹ ਤਿੰਨਾਂ ਵਿੱਚੋਂ ਦੇਖਾਂਗੇ ਜੋਰਾ ਫਿਰ, ਆਹ ਕਹਿੰਦੇ ਜੋਰਾ ਫਿਰ ਟਰਾਈਆਂ ਕਰਦਾ ਹੈ, ਪਰ ਨੰਬਰ ਆਹ ਕਹਿੰਦੇ ਜੋਤੇ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ। ਮੇਰੇ ਵੀਰੋ, ਇਹਨੂੰ ਦੁਨੀਆ ਜੋਤਾ ਕਹਿੰਦੀ ਹੈ। ਇੱਕ ਜੋਤਾ ਕਹਿੰਦੇ ਮਹਿਮਦਵਾਲ ਦੀ ਧਰਤੀ ਦਾ, ਕੱਲ ਨੂੰ ਜੋਤੇ ਨੇ ਪੁੱਜਣਾ, ਵੱਡੀਆਂ ਗੱਲਾਂ ਹੋਣੀਆਂ। ਆਹ ਕਹਿੰਦੇ ਇਸ ਧਰਤੀ ਦੇ ਮੇਰੇ ਵੀਰੋ ਬਿੱਲੇ ਦੀ ਕਬੱਡੀ ਖੇਡ ਮੈਦਾਨ 'ਚ ਪੈ ਰਹੀ ਹੈ। ਲਓ ਬਿੱਲਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਲਓ ਸਾਹਮਣੇ ਪੈਂਦੀਆਂ ਕਬੱਡੀਆਂ ਨੇ ਖੜ ਖੜ ਕੇ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਔਰ ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ, ਕਿ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ ਹੈ। ਰਾਜੇ ਖੇਲੇ ਗਿੱਟ ਗਿੱਟ ਬਹਿ ਗਈ ਧਰਤੀ, ਅੱਜ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ ਹੈ। ਆਹ ਕਹਿੰਦੇ ਜ਼ੋਰਾਂ ਦੀ ਗੱਲ ਹੈ ਖੇਡ ਦੇ ਮੈਦਾਨ ਵਿੱਚ। ਲਓ ਅੰਸ਼ ਕਹਿੰਦੇ ਫਿਰ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ ਹੈ। ਅੰਸ਼ ਦੀ ਕਬੱਡੀ ਭਾਰੀ ਹੈ ਖੇਡ ਦੇ ਮੈਦਾਨ ਵਿੱਚ, ਤੇ ਜਾਫੀ ਮੇਰੇ ਵੀਰੋ ਆਹ ਚਾਰ ਵਿਚਾਲੇ ਗੋਪੀ ਵੀ ਹੈ, ਨਾਲ ਜਸ਼ਨ ਵਰਗੇ, ਨਾਲ ਕਹਿੰਦੇ ਜੋਰਾ ਕਮਲ। ਲਓ ਚਾਰ ਜਾਫੀ, ਪਰ ਨੰਬਰ ਦੇਖਾਂਗੇ ਅੰਸ਼ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਨੰਬਰ ਰੇਡਰ ਦਾ। ਔਰ ਚੱਲਦਾ ਹੋਇਆ ਮੈਚ ਸਮਾਪਤ ਹੈ। ਔਰ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਧੰਨਵਾਦ ਹੈ, ਜਿੰਨੀ ਵੀ ਰੱਬ ਦੀ ਸੰਗਤ ਅੱਜ ਧੰਨ ਧੰਨ ਬਾਬਾ ਨਾਮਦੇਵ ਯਾਦ ਵਿੱਚ ਖੇਡ ਮੇਲਾ ਘੁਮਾਣ ਦੀ ਧਰਤੀ ਤੇ ਪੁੱਜੀ ਹੈ, ਸਾਰਿਆਂ ਦਾ ਬਹੁਤ ਵੱਡਾ ਧੰਨਵਾਦ। ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਬਲਪੁਰੀਆ ਔਰ ਦੂਸਰੇ ਪਾਸੇ ਬਾਬਾ ਕਾਲਾ ਮਹਿਰ ਜੀ ਸਪੋਰਟਸ ਕਲੱਬ ਸੰਧਵਾਂ।
ਚਲੀ।
ਹਾਂ, ਚੱਲਦੇ ਹੋਏ ਮੈਚ ਦਾ ਘੁਮਾਣ ਦੇ ਨੰਬਰ ਨੇ ਤੇਈ ਤੇ ਦਕੋਹੇ ਦੇ ਨੰਬਰ ਨੇ ਸਾਢੇ ਉਨੱਤੀ। ਚੱਲਦੇ ਮੈਚ ਵਿੱਚੋਂ ਸਾਢੇ ਉਨੱਤੀ ਨੰਬਰ ਲੈ ਕੇ ਦਕੋਹੇ ਦੀ ਟੀਮ ਜਿਹੜੀ।
ਸੁਰਿੰਦਰ ਸਿੰਘ ਸੰਧਵਾਂ ਸਾਡਾ ਵੀਰ ਜਿਹੜਾ ਸਾਡੇ ਚ ਨਹੀਂ ਬੜਾ ਪਰਿਵਾਰ ਇਹਨਾਂ ਨੂੰ।